ਲੁਧਿਆਣਾ ਦੇ ਭਾਮੀਆ ਕਲਾਂ ਦੇ ਵਿੱਚ ਭਾਰਤੀ ਰਾਸ਼ਟਰਵਾਦੀ ਪੰਜਾਬ ਵੱਲੋਂ ਕੇ ਕੱਟ ਕੇ ਨੌਵਾਂ ਜਨਮ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਕਮਾਂਡਰ ਨਿਰਮਲਜੀਤ ਸਿੰਘ ਆਪਣੇ ਸਾਥੀਆਂ ਸਮੇਤ ਪਹੁੰਚੇ ਅਤੇ ਉਹਨਾਂ ਨੇ ਪੂਰਨ ਵਿਸ਼ਵਾਸ ਦਿਵਾਇਆ, ਅਸੀਂ ਸਭ ਇੱਕ ਹਾਂ ਅਤੇ ਮੋਢੇ ਨਾਲ ਮੋਢਾ ਮਿਲਾ ਕੇ ਚਲਾਂਗੇ। ਇਸ ਮੌਕੇ ਤੇ ਭਾਰਤੀ ਰਾਸ਼ਟਰਵਾਦੀ ਪੰਜਾਬ ਦੇ ਪ੍ਰਧਾਨ ਰਤਨ ਚੰਦ ਭਾਰਦਵਾਜ ਨੇ ਆਖਿਆ, ਨਸ਼ਾ ਛੁਡਾਓ ਬੇਟਾ ਬਚਾਓ। ਉਹਨਾਂ ਦੇ ਨਾਲ ਮੈਡਮ ਡਾਕਟਰ ਸਿਮਰਨ, ਜ਼ਿਲ੍ਹਾ ਮਹਿਲਾ ਪ੍ਰਧਾਨ ਪੰਜਾਬ ਦੇ ਜਨਰਲ ਸੈਕਟਰੀ ਰਾਜਕੁਮਾਰ ਸ਼ਰਮਾ, ਗਿਆਨ ਚੰਦ ਬਾਬਾ ਸਾਬਰੀ ਮੌਜੂਦ ਸਨ। ਅਰੁਣ ਸ਼ਰਮਾ ਹੈਪੀ ਦੀ ਰਿਪੋਰਟ।
ਆਉਣਾ ਚਾਹੁੰਦੀ ਹਾਂ ਕਿਉਂਕਿ ਮੇਰੇ ਮੇਰਾ ਕਲੀਨਿਕ ਗੁਰੂ ਨਾਨਕ ਕਲੀਨਿਕ ਆ। ਉੱਥੇ ਬਹੁਤ ਲੋਕ ਮੇਰੇ ਕੋਲ ਨਸ਼ਿਆਂ ਵਾਲੇ ਆਉਂਦੇ ਨੇ, ਡਿਸਪੋਜ਼ਲਾਂ ਮੰਗਦੇ ਨੇ, ਕਿਉਂਕਿ ਇਸ ਮੁਹੱਲੇ ਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਨਾ, ਨਸ਼ਿਆਂ ਦੇ ਵਿੱਚ ਲੋਕ ਦਿਨੋਂ ਦਿਨ ਜਾਈ ਜਾ ਰਹੇ ਆ ਸਟੂਡੈਂਟ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਕਿਉਂਕਿ ਨਸ਼ਿਆਂ ਦੇ ਨਾਲ ਜਵਾਨ ਪੁੱਤ ਮਾਵਾਂ ਦੇ ਮਰ ਰਹੇ ਨੇ ਡੇਲੀ। ਕੋਈ ਨਾ ਕੋਈ ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਰੋਜ਼ ਅਖਬਾਰ ਦੀਆਂ ਨਿਊਜ਼ਾਂ ਦੇਖਦੇ ਆ। ਸਰਕਾਰਾਂ ਦਾ ਸਿਸਟਮ ਇੰਨਾ ਗੰਦਾ ਹੋ ਚੁੱਕਿਆ ਕਿ ਸਰਕਾਰਾਂ ਦੇ ਕੰਨਾਂ 'ਚ ਆਵਾਜ਼।
ਥੱਲੇ ਕਰ ਲਓ, ਥੱਲੇ ਕਰ ਦਿਓ, ਮੂੰਹ ਥੱਲੇ ਕਰ ਦਿਓ।
ਦਾਸ ਨੇ ਬੈਨਰ ਤੇ ਪੜ੍ਹਿਆ, ਤੁਸੀਂ ਵੀ ਪੜ੍ਹੇ ਲਿਖੇ ਹੋ, ਮੈਂ ਦਾਸ ਤੋਂ ਅਨਪੜ੍ਹ ਹੈ। ਇਹਨਾਂ ਲਿਖਿਆ ਹੈ ਨਸ਼ਾ ਭਜਾਓ। ਬਹੁਤ ਵਧੀਆ ਗੱਲ ਹੈ। ਆਪਣੇ ਆਉਣ ਵਾਲੀ ਸੰਤਾਨ ਨੂੰ ਨਸ਼ਿਆਂ ਨੇ ਖਤਮ ਕਰ ਦਿੱਤਾ। ਕਾਂਗਰਸ ਪਾਰਟੀ ਆਈ, ਨਸ਼ਾ ਖਤਮ ਨਹੀਂ ਹੋਇਆ। ਤੇ ਸਾਡੀ ਸੀਨੀਅਰ ਪਾਰਟੀ ਹੈ ਅਕਾਲੀ ਪਾਰਟੀ, ਨਸ਼ਾ ਖਤਮ ਨਹੀਂ ਹੋਇਆ। ਝਾੜੂ ਪਾਰਟੀ ਆਈ, ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੋਇਆ। ਭਾਰਤੀ ਰਾਸ਼ਟਰਵਾਦੀ ਪਾਰਟੀ ਜੋ ਪੰਜਾਬ, ਜੋ ਇਹਦੇ ਵਿੱਚ ਕਿਰਦਾਰ ਸੇਵਾ ਨਿਭਾ ਰਹੇ ਨੇ ਸ੍ਰੀ ਰਤਨ ਚੰਦ ਜੀ ਤੇ ਉਹਨਾਂ ਦੇ ਚੀਫ ਸਰਦਾਰ ਨਿਰਮਲ ਸਿੰਘ ਜੀ ਕਮਾਂਡਰ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਫੌਜ ਦੇ ਵਿੱਚ ਨਿਭਾਈ ਹੈ, ਉਹ ਤੁਹਾਡੇ ਸਾਹਮਣੇ ਰੂਬਰੂ ਬੈਠੇ ਨੇ। ਦਾਸ ਤੇ ਇਸ ਚੀਜ਼ ਨੂੰ ਪੜ੍ਹ ਕੇ ਮਾੜਾ ਜਿਹਾ ਦਾਸ ਤੁਹਾਡੇ ਸਾਹਮਣੇ ਆਇਆ ਹੈ ਕਿ ਨਸ਼ੇ ਦੇ ਵਿਰੁੱਧ ਕੋਈ ਵੀ ਕਦਮ ਉਠਾਉਂਦਾ ਹੈ
ਕਿਉਂਕਿ ਦੇਖੋ, ਅੱਗੇ ਲੋਕੀ ਕਹਿੰਦੇ ਸੀ ਬੇਟੀ ਪੜਾਓ ਬੇਟੀ ਬਚਾਓ। ਪੜ੍ਹਾਈ ਬੇਟੀ ਕਰਾ ਨਹੀਂ ਸਕਦਾ ਕਿਉਂਕਿ ਗਰੀਬ ਬੰਦਾ ਪੜ੍ਹਾਈ ਨਹੀਂ, ਸਕੂਲ ਤੁਹਾਨੂੰ ਪਤਾ ਕਿੰਨੀ ਮਹਿੰਗਾਈ ਆ। ਅੱਜ ਸਾਡਾ ਬੱਚਾ ਨਸ਼ੇ ਦਾ ਆਦੀ ਹੋ ਚੁੱਕਿਆ। ਬੱਚਾ ਘਰੋਂ ਨਿਕਲਦਾ ਬਾਅਦ ਚ ਪਹਿਲਾਂ ਨਸ਼ਾ ਵੇਚਣ ਵਾਲਾ ਬੈਠਾ ਹੁੰਦਾ। ਇਸ ਕਰਕੇ ਅਸੀਂ ਇਹ ਚੀਜ਼ ਦਾ ਨਾਰਾ ਲਾਇਆ ਵੀ ਬੇਟਾ ਬਚਾਓ, ਨਸ਼ਾ ਭਜਾਓ। ਜਿਹੜੇ ਬੰਦੇ ਮੇਰੇ ਵੀਰ ਇਸ ਚੀਜ਼ ਦਾ ਸਹਿਮਤ ਨੇ, ਹੱਕ 'ਚ ਨੇ, ਉਹ ਤਾੜੀਆਂ ਮਾਰੋ ਜ਼ੋਰ ਦੀ, ਕਿਉਂਕਿ ਅੱਜ ਦੀ ਸਥਿਤੀ ਦਾ ਸਿਰਫ ਆਪਣਾ ਬੱਚਾ ਬਚਾਉਣਾ ਬਸ, ਸਾਨੂੰ ਕਿਸੇ ਪਾਰਟੀ ਨਾਲ ਅਸੀਂ ਕੋਈ ਨਹੀਂ। ਮੈਂ ਖੁਦ ਦਸ ਸਾਲ ਕਾਂਗਰਸ ਦੀ ਸੇਵਾ ਕੀਤੀ ਆ, ਫਿਰ ਮੈਂ ਝਾੜੂ ਪਾਰਟੀ ਦਾ ਮੈਂਬਰ ਵੀ ਰਿਹਾ ਵਾਂ। ਲੇਕਿਨ ਆਹ ਜਿਹੜੀ ਰੋਡ ਮੈਂ ਦੇਖੀ ਤਾਜਪੁਰ ਰੋਡ ਦੇ, ਤੀਹ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ ਨੂੰ, ਨਾ ਤੀਹ ਸਾਲ 'ਚ ਇੱਕ ਵਾਰੀ ਬਣੀ ਆ ਤੇ ਨਾ ਇਹ ਬਣਨੀ ਆ ਮੇਰੇ ਹਿਸਾਬ ਨਾਲ। ਇਸ ਕਰਕੇ ਨਵੀਂ ਪਾਰਟੀ ਨੂੰ ਮੌਕਾ ਦਿਓ ਤਾਂ ਕਿ, ਕਿਉਂਕਿ ਸਾਡੇ ਚੇਅਰਮੈਨ ਸਾਹਿਬ ਨੇ ਵਾਅਦਾ ਕੀਤਾ ਸਾਡੇ ਨਾਲ, ਜਦੋਂ ਵੀ ਇਹ ਸਰਕਾਰ ਆਉਂਦੀ ਹੈ ਸਭ ਤੋਂ ਪਹਿਲਾਂ ਰੋਡ ਤਿਆਰ ਕੀਤਾ ਜਾਊਗਾ। ਇੱਥੋਂ ਹਰ ਗਲੀ ਗ੍ਰਾਂਟ ਆਉਂਦੀ ਆ, ਇੱਕ ਗਲੀ ਤਿਆਰ ਹੋ ਰਹੀ ਹੈ ਮੇਨ, ਬਾਕੀ ਗਲੀਆਂ ਨਹੀਂ ਹੋ ਰਹੀਆਂ। ਕਿਉਂ? ਕਿਉਂ ਪਿੱਛੋਂ ਗ੍ਰਾਂਟ ਕੋਈ ਗਲੀ ਦੀ ਆ ਰਹੀ ਆ, ਕੋਈ ਸਵਾਲ ਜਵਾਬ ਕਰਨ ਵਾਲਾ ਨਹੀਂ ਹੈਗਾ। ਇਸ ਕਰਕੇ ਅਸੀਂ ਅੱਜ ਇਹਨਾਂ ਦੀ ਬਾਂਹ ਫੜੀ ਆ। ਹੁਣ ਇਹ ਦੇਖਣਾ ਸਾਡੇ ਨਾਲ ਕਿੱਥੇ ਤੱਕ ਸਹਿਮਤ ਹੁੰਦੇ ਨੇ। ਚੇਅਰਮੈਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਆ ਕੇ ਦੋ ਸ਼ਬਦ ਕਹਿਣ।
ਸਾਥੀਓ, ਮੈਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬੁਲਾਰਾ ਨਹੀਂ ਜਾਂ ਮੈਂ ਕੋਈ ਵੱਡਾ ਲੈਕਚਰ ਨਹੀਂ ਦੇ ਸਕਦਾ। ਮੈਂ ਇੰਨਾ ਹੀ ਤੁਹਾਨੂੰ ਕਹਿਣਾ ਕਿ ਤੁਹਾਡਾ ਇੱਕ ਤੇ ਮੈਂ ਇੱਥੇ ਆਇਆ ਦਾ ਸਭ ਦਾ ਜੀ ਆਇਆਂ ਨੂੰ ਕਰਦਾ ਵਾਂ। ਤੁਹਾਨੂੰ ਪਾਰਟੀ ਨੇ ਇੱਥੇ ਇਨਵਾਈਟ ਕੀਤਾ ਸੀ, ਤੁਹਾਡਾ ਜੀ ਆਇਆਂ ਨੂੰ। ਦੂਸਰਾ ਰਤਨ ਚੰਦ ਪ੍ਰਧਾਨ ਜੀ ਦਾ, ਸੈਕਟਰੀ ਸਾਹਿਬ ਦਾ, ਸਾਰੀ ਸੰਗਤ ਦਾ ਮੈਂ ਬਹੁਤ ਧੰਨਵਾਦੀ ਹਾਂ ਇੱਥੇ ਬੁਲਾਉਣ ਤੇ। ਬਾਕੀ ਬਾਬਾ ਜੀ ਨੇ ਦੱਸਿਆ ਨਸ਼ਿਆਂ ਬਾਰੇ। ਸਾਡੀ ਪਾਰਟੀ ਅਗਰ ਪਾਵਰ ਚ ਆਉਂਦੀ ਹੈ ਜਾਂ ਅਸੀਂ ਸਾਨੂੰ ਮੌਕਾ ਮਿਲਦਾ ਤੇ ਅਸੀਂ ਜ਼ਰੂਰ ਇਹ ਨਸ਼ਿਆਂ ਵਾਸਤੇ ਜੋ ਵੀ ਨਸ਼ਿਆਂ ਦੀ ਪ੍ਰੋਬਲਮ ਆ, ਇਹਦਾ ਜ਼ਰੂਰ ਕੋਈ ਨਾ ਕੋਈ ਅਸੀਂ ਹੱਲ ਕਰਾਂਗੇ। ਲੇਕਿਨ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ। ਸਭ ਤੋਂ ਪਹਿਲਾਂ ਨਸ਼ਾ ਆਪ ਛੱਡੋ। ਪਹਿਲਾਂ ਜੇ ਆਪਾਂ ਨਸ਼ਾ ਛੱਡਾਂਗੇ ਤਾਂ ਹੀ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਵੀ ਤੁਸੀਂ ਨਸ਼ਾ ਛੱਡੋ। ਜੇ ਆਪਾਂ ਆਪ ਨਸ਼ਾ ਕਰਦੇ ਹਾਂ, ਦੂਜੇ ਨੂੰ ਕਹੋਗੇ ਛੱਡੋ ਜੀ, ਤੇ ਕਿਸੇ ਨੇ ਨਹੀਂ ਛੱਡਣਾ। ਸਭ ਤੋਂ ਪਹਿਲਾਂ ਘਰ ਤੋਂ ਸ਼ੁਰੂ ਕਰੋ, ਆਪਣੇ ਬੱਚਿਆਂ ਨੂੰ ਕੰਟਰੋਲ 'ਚ ਕਰੋ, ਆਪ ਨਾ ਛੱਡੋ, ਫਿਰ ਜ਼ਰੂਰੀ ਆਪਣੇ ਸਾਰੇ ਆਪਣੇ ਨਾਲ ਸਹਿਯੋਗ ਦੇਣਗੇ। ਦੂਸਰੀ ਰਹੀ ਗੱਲ ਸੜਕ ਦੀ, ਅਗਰ ਸਾਨੂੰ ਮੌਕਾ ਤੁਸੀਂ ਦਿਓਗੇ, ਸਾਡਾ ਸਹਿਯੋਗ ਕਰੋਗੇ, ਜੋ ਵੀ ਤੁਹਾਡੀਆਂ ਇੱਥੇ ਦੀਆਂ ਸਮੱਸਿਆਵਾਂ ਅਸੀਂ ਜ਼ਰੂਰ ਉਹਨਾਂ ਦਾ ਹੱਲ ਕਰਾਂਗੇ ਔਰ ਜੋ ਵੀ ਸਰਕਾਰ ਕੋਲੋਂ ਵੱਧ ਤੋਂ ਵੱਧ ਅਸੀਂ ਹੱਲ ਕਰਵਾ ਸਕਦੇ ਹਾਂ ਜ਼ਰੂਰ ਕਰਾਵਾਂਗੇ। ਤੇ ਬਾਕੀ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪ੍ਰਧਾਨ ਸਾਹਿਬ ਦੱਸਣਗੇ ਵੀ ਕੀ ਅੱਗੇ ਪਾਰਟੀ ਦਾ ਪ੍ਰੋਗਰਾਮ ਹੈਗਾ। ਅੱਜ ਜਿਹੜਾ ਨੌਵਾਂ ਪਾਰਟੀ ਦਾ ਜਨਮ ਦਿਨ ਅੱਜ ਮਨਾ ਰਹੇ ਹਾਂ, ਮੈਂ ਸਾਰਿਆਂ ਨੂੰ ਤੁਹਾਨੂੰ ਇਹਦੇ ਵਾਸਤੇ ਵਧਾਈ ਦਿੰਦਾ ਔਰ ਮੈਂ ਇੰਨੇ ਲਫ਼ਜ਼ ਕਹਿਣਾ ਔਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਅੱਜ ਦਾ ਇਹ ਸ਼ੁਭ ਦਿਹਾੜਾ, ਖੁਸ਼ੀਆਂ ਭਰਾ ਦਿਹਾੜਾ, ਕਿ ਅੱਜ ਅਸੀਂ ਆਪਣੀ ਭਾਰਤੀ ਰਾਸ਼ਟਰਵਾਦੀ ਪਾਰਟੀ ਦਾ ਨੌਵਾਂ ਸਥਾਪਨਾ ਦਿਵਸ ਮਨਾਇਆ ਹੈ। ਇਹਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾਂ ਅਤੇ ਇਹ ਬਹੁਤ ਵਧੀਆ ਗੱਲ ਹੈ। ਆਪਣੇ ਜਨਰਲ ਸੈਕਟਰੀ ਪੰਜਾਬ ਰਾਜਕੁਮਾਰ ਜੀ ਨੇ ਹੀ ਪੋਸਟਰ ਲਗਵਾਈ ਸੀ, ਨਸ਼ਾ ਭਗਾਓ ਤੇ ਬੇਟਾ ਬਚਾਓ। ਬਹੁਤ ਵੱਡੀ ਮੁਸੀਬਤ ਖੜੀ ਹੋ ਗਈ ਹੈ, ਪੰਜਾਬ ਦੀ ਜਵਾਨੀ ਨਸ਼ੇ ਵਿੱਚ ਗਲਤਾਨ ਹੋ ਗਈ ਹੈ। ਬੜੇ ਦੁੱਖ ਦੀ ਗੱਲ ਹੈ, ਜਦੋਂ ਉਹ ਦਿਨ ਯਾਦ ਆਉਂਦੇ ਆ ਸਾਨੂੰ, ਆਪਣੀ ਜਵਾਨੀ ਦੇ ਦਿਨ ਆਉਂਦੇ ਆ, ਅਸੀਂ ਨਸ਼ੇ ਦੇ ਨੇੜੇ ਨਹੀਂ ਕਦੇ ਲੱਗੇ। ਉਹ ਸਾਡੇ ਪੁੱਤਰ ਸਾਡੇ ਸਾਹਮਣੇ ਹੀ ਇੱਕ ਟੀਕਾ ਲਾ ਕੇ ਸਮਾ ਜਾਂਦੇ ਨੇ। ਆ ਥੋੜੇ ਕੁ ਦਿਨ ਹੋਏ ਆ, ਪਿਛਲੇ ਮਹੱਲੇ ਦੇ ਵਿੱਚ ਦੋ ਦਿਨ 'ਚ ਦੋ ਮੌਤਾਂ ਹੋ ਗਈਆਂ ਤੇ ਉਹ ਨਸ਼ੇ ਤੋਂ ਹੀ ਸਾਰੇ ਡਰੇ ਹੋਏ ਆ ਵੀ ਪਤਾ ਨਹੀਂ ਦੂਜੇ ਦਿਨ ਮੁੰਡਾ ਮਰ ਗਿਆ, ਪਹਿਲੇ ਦਿਨ ਬਾਪ ਮਰ ਗਿਆ, ਦੂਜੇ ਦਿਨ ਬੇਟਾ ਮਰ ਗਿਆ, ਨਸ਼ਾ ਕਰਕੇ ਹੀ ਮਰਿਆ ਹੋਣਾ। ਇੰਨਾ ਕੁ ਡਰ ਲੋਕਾਂ ਨੂੰ ਪੈਦਾ ਹੋ ਗਿਆ। ਸੋ ਸਾਥੀਓ, ਮੈਂ ਬੇਨਤੀ ਕਰਦਾ ਹਾਂ ਕਿ ਨਸ਼ੇ ਦੇ ਬਾਰੇ ਕਾਫੀ ਮੈਂ ਇੱਕ ਦੋ ਥਾਣੇ ਵਿੱਚ ਗੱਲ ਵੀ ਕਰ ਚੁੱਕਿਆ ਹਾਂ, ਮੈਂ ਸੱਤ ਨੰਬਰ ਥਾਣੇ 'ਚ ਵੀ ਗੱਲ ਕਰ ਚੁੱਕਿਆ ਹਾਂ ਕਿ ਮੇਰੇ ਏਰੀਏ 'ਚੋਂ ਕੀ ਸਾਰੇ ਪੰਜਾਬ ਵਿੱਚ ਹੀ ਨਸ਼ਾ ਖਤਮ ਕਰਨਾ ਹੈ। ਜੋ ਸਾਡੀ ਹੈਲਪ ਦੀ ਲੋੜ ਆ, ਅਸੀਂ ਹੈਲਪ ਕਰਾਂਗੇ, ਭਾਰਤੀ ਰਾਸ਼ਟਰਵਾਦੀ ਪਾਰਟੀ ਹੈਲਪ ਕਰੂਗੀ। ਔਰ ਨਸ਼ੇ ਵਾਲਿਆਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਹੈ, ਇੱਕ ਦੋ ਬੰਦੇ ਨੇ ਮੇਰੇ ਕੋਲ ਲਿਸਟ ਵੀ ਆ ਗਈ ਇਸ ਏਰੀਏ ਦੇ ਵਿੱਚ, ਜਿਹੜੇ ਕਿ ਚੋਰੀਆਂ ਅਤੇ ਨਸ਼ੇ ਵੇਚ ਰਹੇ ਨੇ। ਮੇਰੇ ਕੋਲ ਨਾਮ ਵੀ ਆ ਗਿਆ, ਉਹਨਾਂ ਦੇ ਨਾਮ ਜਾਂ ਤਾਂ ਆਪਣੇ ਆਪ ਹੀ ਹਟ ਜਾਣ। ਮੇਰਾ ਚੈਲੰਜ ਅੱਜ ਮੈਂ ਸੱਤ ਨੰਬਰ ਥਾਣੇ ਦੇ ਵਿੱਚ ਰਿਪੋਰਟ ਦੇ ਚੁੱਕਿਆ ਵੀ ਇਸ ਨਾਮ ਦੇ ਦੋ, ਇੱਕ ਲੜਕੀ ਇੱਕ ਲੜਕਾ ਇਸ ਏਰੀਏ 'ਚ ਨਸ਼ਾ ਵੇਚ ਰਹੇ ਨੇ, ਉਹ ਧੜੱਲੇ ਨਾਲ ਨਸ਼ਾ ਵਿਕ ਰਿਹਾ, ਕਿਰਾਏ ਦੇ ਮਕਾਨ 'ਚ ਰਹਿੰਦੇ ਨੇ। ਤੇ ਮੈਂ ਪੁਲਿਸ ਨੂੰ ਇਹ ਵੀ ਕਹਿਤਾ ਹੈ ਵੀ ਤੁਸੀਂ ਜੇ ਅਗਰ ਨਹੀਂ ਕਰਦੇ, ਸਾਨੂੰ ਤੁਸੀਂ ਪਾਵਰ ਦਿਓ, ਅਸੀਂ ਫੜ ਕੇ ਤੇ ਮਾਰ ਕੇ ਵੀ ਦਿਖਾਵਾਂਗੇ। ਅਸੀਂ ਏਰੀਏ ਵਿੱਚ ਨਸ਼ੇ ਵਾਲਾ ਕੋਈ ਮਿਲ ਗਿਆ, ਅਸੀਂ ਜਾਨ ਨੂੰ ਮਾਰ ਕੇ ਖਤਮ ਹੀ ਕਰ ਦਾਂਗੇ ਜੇ ਨਸ਼ਾ ਵੇਚਣ ਵਾਲਾ ਮਿਲ ਗਿਆ। ਉਹਨਾਂ ਨੇ ਕਿਹਾ, ਪ੍ਰਧਾਨ ਸਾਹਿਬ, ਇੰਨੀ ਤਾਂ ਗੱਲ ਕੋਈ ਨਹੀਂ ਹੈ, ਤੁਸੀਂ ਬੰਦੇ ਦੱਸੋ, ਸਾਡੀ ਹੈਲਪ ਕਰੋ, ਅਸੀਂ ਜ਼ਰੂਰ ਨਸ਼ੇ ਵਾਲਿਆਂ ਨੂੰ ਫੜਾਂਗੇ। ਮੈਂ ਕਿਹਾ ਨਸ਼ਾ ਖਾਣ ਵਾਲਾ ਨਹੀਂ ਫੜਨਾ, ਚੋਰ ਨਾ ਮਾਰੇ, ਚੋਰ ਦੀ ਮਾਂ ਮਾਰ ਦਿਓ, ਜਿਹੜੀ ਦੁਬਾਰੇ ਚੋਰ ਜੰਮੇ ਹੀ ਨਾ, ਤੁਸੀਂ ਨਸ਼ਾ ਵੇਚਣ ਵਾਲੇ ਨੂੰ।